Kabaddi, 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 kabaddi.
ਫਰੰਦੀਪੁਰੀਆ ਬਾਬਾ ਗੋਪੀ ਵੀ ਇੱਕ ਕੰਨੀ ਦੇ ਉੱਪਰ ਖੜਾ ਹੈ, ਬੱਬਾ ਹੈ, ਭੰਗਾਲੇ ਵਾਲਾ ਸੁੱਖ ਹੈ ਔਰ ਗੋਪੀ ਦੇ ਚੇਲੇ ਫਤਾਹਪੁਰੀ ਏਕਮ ਦੇ ਵੀ ਚਰਚੇ ਹੁੰਦੇ ਐ। ਆਹ ਲੱਗ ਗਿਆ ਸਾਹਣ, ਆਹ ਲੱਗ ਗਿਆ ਸਾਹਣ। ਏ ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਜ਼ਿਲ੍ਹਾ ਤਰਨਤਾਰਨ ਤੇ ਗੁਰਦਾਸਪੁਰ ਭਿੜਦਾ। ਕਿਆ ਬਾਤ ਹੈ ਵੀ ਸਾਬੇ ਹੈ।
ਪੜਾਕੇ ਓਏ ਹੈਂਡ ਰੇਡਰ।
ਓਏ ਗੋਪੀ ਕੀੜੀ ਅਫਗਾਨਾ ਵਾਲਾ ਆ ਗਿਆ ਹੈ ਕਿ ਭੇੜ ਹੋ ਰਿਹਾ ਵੱਡਿਆਂ ਸਾਨ੍ਹਾਂ ਦਾ। ਸਾਬਾ, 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 ਸਾਬਾ ਆ ਗਿਆ ਕੀੜੀ ਅਫਗਾਨਾ ਦਾ। ਏ ਗੋਪੀ ਤੇ ਸਾਬਾ, ਆਏ ਟੱਕਰ ਸ਼ੇਰਾਂ ਦੀ, ਆਏ ਟੱਕਰ ਬੱਬਰ ਸ਼ੇਰਾਂ ਦੀ, ਲੱਗਦਾ ਹੋਇਆ ਜ਼ੋਰ, ਮਾਹੌਲ ਪੂਰਾ ਬਣਿਆ ਪਿਆ ਹੈ।
ਓਏ ਮਾਹੌਲ
ਕਿੱਦਾਂ ਦੀ ਰੇਡ ਲੱਗੀ ਸਾਬੇ ਦੀ, ਤਾੜੀਆਂ ਮਾਰੋ ਜ਼ੋਰਦਾਰ। ਮੇਹਰਦੀਨਾ ਜੀ ਉਸਤਾਦਾਂ ਦੇ ਹੋਣ ਦਰਸ਼ਨ, ਪੈਰ ਧੋ ਧੋ ਪੀ ਛੱਡੇ। ਆ ਗੋਪੀ ਲੱਗ ਗਿਆ, ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ। ਆ ਟੱਕਰ ਸਿਰੇ ਦੀ, ਧੱਕੇ ਵੱਜਦੇ ਆ, ਆ ਵੱਡੇ ਦਿਲਾਂ ਵਾਲੇ ਖੜਦੇ ਆ ਜਦੋਂ ਮੈਦਾਨ ਭਖਿਆ ਹੋਵੇ, ਵੱਡੇ ਦਿਲਾਂ ਵਾਲੇ ਪਿਆਰ ਦੇ ਨਾਲ, ਪਿਆਰ ਦੇ ਨਾਲ ਗੋਪੀ ਤੇ ਸਾਬਾ, ਗੋਪੀ ਤੇ ਸਾਬਾ। ਆਓ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਵਾਲੀ ਗੱਲ ਹੈ, ਆਓ ਦਿੱਲੀ ਦੂਰ ਹੋਣ ਵਾਲੀ ਗੱਲ। ਇੱਥੇ ਰੱਖ, ਪਿਆਰ ਦੇ ਨਾਲ ਬੇਨਤੀ ਹੈ, ਪਿਆਰ ਦੇ ਨਾਲ।
ਬਾਈ, ਪਿਆਰ ਨਾਲ।
ਕਿ ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ। ਬਾਈ ਬੇਨਤੀ ਹੈ, ਗਰਾਊਂਡ ਕਲੀਅਰ ਕਰੋ ਯਾਰ।
ਸਾਬਾ ਨਹੀਂ ਮੰਨਦਾ।
Audio Jungle.